ਜਿਹੀ ਗੱਲ ਕਰ ਰਹੇ ਹੋ ਤੁਸੀਂ? ਆ ਥੋੜਾ ਜਿਹਾ ਵਾ ਇਹ ਹੈ, ਦੱਸੋ।
ਫਿਰ ਦੇਖੋ, ਤੁਸੀਂ ਤਾਂ ਗਲ ਪੈਂਦੇ ਹੋ।
ਸਾਨੂੰ ਜੇਲ੍ਹ 'ਚ ਵੀ ਜਾਣਾ ਪਵੇ, ਧੀ ਦੀ ਨਾਲ ਇੱਥੇ ਤੇ ਹੁੰਦੀ ਰਹਿਣੀ ਸਾਡੇ ਨਾਲ। ਜਿਹੜਾ ਵੀ ਗਾਂਹ ਵੋਟਾਂ ਨੂੰ ਆ ਗਿਆ ਮੇਰੇ ਘਰ ਸਿਕੰਦਰ ਸਿੰਘ ਦੇ, ਤਾਂ ਛਿੱਤਰ ਪੂਰਾ ਹੋਵਾਂਗੇ ਤੇ ਫਿਰ ਬਾਅਦ ਚ ਗੱਲ ਕਰਾਂਗੇ ਵੀ ਹੁਣ ਵੋਟਾਂ ਚਾਹੀਦੀਆਂ ਕਿ ਜਾਂ ਜਾਂ ਕੋਈ ਵੀ ਆ ਜਾਂਦਾ ਏ ਤੇ ਲਿਹਾਜ਼ ਨਹੀਂ ਹੋਣਾ, ਭਾਵੇਂ ਕੁਛ ਵੀ ਹੋਵੇ, ਭਾਵੇਂ ਸਾਨੂੰ ਜੇਲ੍ਹ 'ਚ ਵੀ ਜਾਣਾ ਪਵੇ, ਧੀ ਦੀ ਨਾਲ ਇੱਥੇ ਤੇ ਹੁੰਦੀ ਰਹਿਣੀ ਸਾਡੇ ਨਾਲ। ਤੇ ਜੇ ਆਉਣਾ ਵੀ ਹੈ ਕਿਸੇ ਨੇ ਤਾਂ ਉਹ ਕੁੜੀ ਆਪਦੀ ਨਾਲ ਲਈ ਜਾਵੇ।
ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕੀਤੇ ਜੀ?
ਨਹੀਂ, ਸਾਨੂੰ ਤੇ ਬੜਾ ਕੁੱਟਿਆ ਸ਼ੰਭੂ। ਹਾਂ, ਸਾਡੀਆਂ ਟਰਾਲੀਆਂ ਹੀ ਲੈ ਕੇ ਭਜਾ ਭਜਾ ਕੇ ਅਜੇ ਤੱਕ ਨਹੀਂ ਲੱਭਣ ਡਿਆ, ਇਕੱਠੀਆਂ ਕਰਨ ਡਏ ਆ।
ਤੁਸੀਂ ਦੇਖੀ ਜੀ ਫਿਲਮ, ਕਿੱਦਾਂ ਲੱਗੀ ਤੁਹਾਨੂੰ?
ਫਿਲਮ ਵਧੀਆ ਜੀ।
ਪੁਰਾਣੇ ਟਾਈਮਾਂ 'ਚ ਇਦਾਂ ਹੀ ਹੁੰਦਾ ਸੀ।
ਮੈਂ ਇੰਨਾ ਵੀ ਪੁਰਾਣਾ ਨਹੀਂ ਯਾਰ।
ਤਾਂ ਕਹਿੰਦੀ ਮੇਰੇ ਤੇ ਜਨਾਨੀ ਬਾਜੀ ਦੇ ਪਰਚੇ ਨੇ, ਕਰੋ ਸਾਬਤ ਭੈਣ, ਸੌਰੀ। ਤੁਹਾਨੂੰ ਪਤਾ ਵੀ ਜਿੱਦੇ ਮੇਰੀ ਬਰਾਤ ਸੀ ਉਦੋਂ ਇੱਕ ਦਿਨ ਪਹਿਲਾਂ ਪੰਜ ਸੌ ਡੰਡ ਮਾਰਿਆ ਸੀ ਤੜਕੇ ਉੱਠ ਕੇ, ਮਤਲਬ ਕਿ ਪੰਜ ਸੌ ਡੰਡ ਲਾ ਆਂਦਾ ਸੀ ਮੈਂ। ਮੈਂ ਮੇਰੇ ਤੋਂ ਪੰਜ ਨਹੀਂ ਲੱਗਦੇ, ਖਤਮ ਕਰਤਾ। ਵੀ ਮੈਂ ਤਾਂ ਸੁਹਾਗ ਰਾਤ ਵਾਲੇ ਦਿਨ ਇਹਦੇ ਪੈਰ ਫੜ ਫੜ ਕਹਿੰਦੀ ਸੀ, ਇਹਦੇ ਪੈਰਾਂ 'ਚ ਬੈਠ ਬੈਠ ਕੇ ਮੇਰੇ ਨਾਲ ਪ੍ਰੋਮਿਸ ਕਰੋ ਮੈਨੂੰ ਛੱਡ ਤੇ ਨਾ। ਨਹੀਂ ਤੂੰ ਤਾਂ ਜਮੀ ਯਾਰ ਖੇਡ ਗਈ ਜਜ਼ਬਾਤਾਂ ਨਾਲ। ਤੂੰ ਮੈਨੂੰ ਇਹੀ ਸ਼ੋਅ ਕਰ ਦਿੰਦੀ ਵੀ ਮੈਂ ਤੈਨੂੰ ਨਫ਼ਰਤ ਕਰਦੀ ਆ। ਤੇਰਾ ਤਾਂ ਮੈਨੂੰ ਸਾਲਾ ਮੈਂ ਯਾਰ ਘੋੜੀਆਂ ਦੀਆਂ ਸੱਤ ਪੀੜ੍ਹੀਆਂ ਪਰਖ ਲੈਣਾ, ਉਹ ਸਾਲੀ ਜਨਾਨੀ ਨਹੀਂ ਪਰਖੀ।
ਸਾਨੂੰ ਲੋੜ ਪੈ ਗਈ ਸੁਹਾਗੇ ਦੀ, ਅਸੀਂ ਮੰਗਣ ਗਏ। ਉਹਨਾਂ ਦੀ ਬੁੜੀ ਕਹਿੰਦੀ ਬਾਬਾ ਜੀ ਲੈ ਤਾਂ ਜਾਂਦੇ, ਕਹਿੰਦੀ ਇਹਦਾ ਬੈਰਿੰਗ ਟੁੱਟਿਆ ਹੋਇਆ। ਉਹਨੇ ਸਾਨੂੰ ਆਹ ਜਵਾਬ ਦਿੱਤਾ ਤੇ ਮੈਂ ਉਦੂੰਗਾ। ਮੈਂ ਕਿਹਾ ਸਟੀਅਰਿੰਗ ਠੀਕ ਹੈ ਸੁਹਾਗੇ ਦਾ, ਸਰਵਿਸ ਹੋਈ ਸੁਹਾਗੇ ਦੀ, ਰੰਗ ਰੁੰਗ ਹੋਇਆ ਹੋਇਆ। ਕਈ ਆਏ ਜਵਾਬ ਦਿੰਦੇ।
ਹੌਸਲਾ ਤੁਹਾਡੇ 'ਚ ਕਿੰਨਾ?
ਕੀ ਕਰਾਂਗੇ?
ਹੂੰ
ਕੀ ਕਰਾਂਗੇ ਫਿਰ? ਹੁਣ ਵੀਹ ਬਾਈ ਲੱਖ ਰੁਪਈਆ ਮੇਰੇ ਸਿਰ ਤੇ ਆ।
ਹੂੰ
ਤੇ ਪਰਵਾਹ ਹੀ ਕੋਈ ਨਹੀਂ ਭੈਣ ਜਦ ਵਰਜਾਂ ਦੇ ਦਿੰਦੇ ਸਾਰੇ ਠੀਕ ਠਾਕ ਹੀ ਨਾ।
ਪਹਿਲਾਂ ਤਾਂ ਵੀ ਇਹ ਨਹਾਉਂਦੇ ਨਹੀਂ ਹੈਗੇ ਹਫਤਾ ਹਫਤਾ ਕਹਿੰਦੇ।
ਅੱਛਾ, ਮੈਂ ਮੈਂ ਦੇ ਦੋ ਦਿਨ ਨਹੀਂ ਨਹਾਉਂਦਾ ਸੀ, ਉਹ ਤਿੰਨ ਦਿਨ ਨਹੀਂ ਸੀ ਨਹਾਉਂਦੀ ਫੇਰ ਠੰਡ 'ਚ।
ਤੂੰ ਤੇ ਮੈਂ ਨੀ ਨੇਚਰ ਦੇ ਆ ਡਿੱਟੋ ਜਿਹੇ,
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਲੱਤਾਂ ਨਹੀਂ ਮਾਰਦੀ ਇਹ ਪਿੱਛੇ। ਹਾਂਜੀ, ਐਦਾਂ ਦੇ ਹਾਲਾਤ, ਤੁਸੀਂ ਸੜਕਾਂ ਤੇ ਮੱਝਾਂ ਚੋਣ ਲਈ ਮਜਬੂਰ ਹੋ ਚੁੱਕੇ ਹੋ। ਦੇਖੋ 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 ਹਾਲਾਤ ਕਿੰਨੇ ਖਰਾਬ ਹੋ ਚੁੱਕੇ ਨੇ।
ਕਹਿੰਦੇ ਮੱਝ ਚਲੀ ਗਈ ਅਭੀ ਤੂੰ ਕਹਿ ਮੱਝ ਚਲੀ ਪਵੇ, ਮੱਝ ਬੜੀ ਕਰ ਜਾਂਦੀ ਆ।
ਆਉਂਦਾ ਇਹ ਹਾਲਾਤ
ਬੰਦੇ ਤੋਂ ਕਰ
ਇਹ ਕਾਵਾ ਜਾਈ
ਚਾਰੇ ਮਿਲਦੇ ਨਹੀਂ, ਕੰਬਣ ਦਈਆਂ ਮੱਝਾਂ।
ਮੰਗੂ, ਇਹਨਾਂ ਨੂੰ ਤੁਸੀਂ ਰੋਡ ਤੇ ਕਾਹਦੇ ਵਾਸਤੇ ਲੈ ਕੇ ਆਉਂਦੇ ਹੋ?
ਚਾਰ ਨੂੰ।
ਹੁਣ ਇੱਥੇ ਕਈ ਭੈਣਾਂ ਕਹਿ ਰਹੀਆਂ ਸਾਡਾ ਹਜ਼ਾਰ ਰੁਪਈਆ ਨਹੀਂ ਆਇਆ, ਵੀ ਤੂੰ ਬ੍ਰਿਗੇਡੀਅਰ ਰਿਟਾਇਰ ਹੋਈ ਆਂ, ਤੈਨੂੰ ਹਜ਼ਾਰ ਰੁਪਈਆ ਦੇ, ਜਾਂ ਤੂੰ ਬੜੇ ਬਾਰਡਰ ਤੋਂ ਚੱਲ ਕੇ ਆਈ ਭੈਣੇ, ਵੀ ਤੈਨੂੰ ਹਜ਼ਾਰ ਰੁਪਈਆ ਦੇ।
ਤੇ ਮੈਂ ਘਰ ਨਹੀਂ ਜਾਣਾ, ਮੈਂ ਹੋਰ ਕਿਤੇ ਚਲ ਜਾਣੀ, ਭੂਆ ਕੋਲ ਚਲ ਜਾਣੀ, ਮੈਂ ਪੇ ਘਰ ਨਹੀਂ ਜਾਣਾ।
ਤੂੰ ਮੇਰੀ ਗੱਲ ਸੁਣ ਨਾ, ਤੂੰ ਨਾ ਮੇਰੇ ਕੋਲ ਇੱਥੇ ਮੇਰੇ ਕੋਲ ਆ ਜਾਣਾ ਵਾ ਤੇ ਕੰਮ ਬਹੁਤ ਖਰਾਬ ਹੋ ਜਾਣਾ ਵਾ, ਤੇ ਮੇਰੀ ਉਹ ਤੌਣੀ ਲਾਉਣਗੇ ਵੀ ਕੁੜੀ ਦੱਸ ਕਿੱਥੇ, ਤੇ ਮੈਂ ਕਿੱਥੋਂ ਦੱਸੂਗਾ? ਤੂੰ ਆਪਣੇ ਘਰ ਜਾ ਵੀ।
ਤੇ ਤੈਨੂੰ ਮੈਂ ਇੱਕ ਮਿੰਟ ਕਿਹਾ ਨਾ, ਤੂੰ ਇੱਥੇ ਆ ਜਾ, ਤਰਨ ਤੋਰ ਰੋਡ ਤੇ ਖਲੋਤੀ ਮੈਂ ਮੂਰੇ। ਇੱਕੋ ਮਿੰਟ ਆ ਜਾ।
ਮੇਰੀ ਸੁਣ ਗੱਲ ਬਹੁ, ਤੂੰ ਮੇਰੀ ਗੱਲ ਸੁਣ, ਮੈਂ ਜ਼ਿਆਦਾ ਕਲੇਸ਼ ਨਹੀਂ ਚਾਹੁੰਦਾ, ਤੂੰ ਆਪਣੇ ਘਰ ਜਾ ਵੀ।
ਲੈ। ਮੈਨੂੰ ਨਹੀਂ ਪਤਾ, ਮੈਂ ਮਰਨਾ ਨਹੀਂ ਚਾਹੁੰਦੀ।
ਨਹੀਂ ਮਾਰਦੇ ਤੈਨੂੰ ਕੁਛ ਨਹੀਂ, ਉਹਨਾਂ ਨੇ ਤੈਨੂੰ ਕੁਛ ਨਹੀਂ ਕਹਿਣਾ।
ਹਮ, ਤੈਨੂੰ ਜ਼ਿਆਦਾ ਪਤਾ।
ਕਿਉਂ ਸ਼ਰਮ ਕਾਹਨੂੰ? ਅਸੀਂ ਕਿਸੇ ਦੇ ਅਹ, ਕੋਈ ਸਾਡੀ ਵੀਡੀਓ ਆਈ ਹੈ ਕਿ ਸਾਨੂੰ ਕਿਸੇ ਸਾਡੀ ਜਨਾਨੀ ਨੇ ਸਾਡੇ ਤੇ ਇਲਜ਼ਾਮ ਲਾਇਆ ਕਿਸੇ ਤਰ੍ਹਾਂ ਦਾ ਵੀ ਇਹਨੇ ਦੋ ਵਿਆਹ ਕਰਾ ਲਏ? ਕੰਨ ਸਾਨੂੰ ਕਾਹਦੀ ਸ਼ਰਮ ਆਉਣੀ ਚਾਹੀਦੀ ਹੈ?
ਫਤਿਹ, ਆ ਕੀ ਬਣਿਆ? B I K A N E R, ਕੀ ਬਣਿਆ?
ਮੋਤੀ ਚੂਰ।
ਭਾਜੀ, ਠੱਟੀ ਫੋਨ ਟੱਟੀ ਚਾਂਪ ਆ ਤੇਰੀ ਚਾਂਪ ਏ।
ਭਰਾਵਾ, ਟੱਟੀ ਨੀ ਊ, ਖੱਟੀ ਊ।
ਟਿੱਟੂ ਭਾਜੀ, ਉਹੀ ਬ੍ਰਾਂਡੀ ਠੋਟਾ ਨਹੀਂ ਜਿਹੜਾ ਤਰਨ ਤਾਰਨ ਚ ਬੜਾ ਮਸ਼ਹੂਰ ਸੀ?
ਭਰਾਵਾ, ਪਹਿਲੇ ਤੇ ਠੋਠਾ ਨਹੀਂ, ਖੋਖਾ ਹੀ। ਨਾਲੇ ਆ ਉਹੀ ਖੋਖਾ ਹੀ ਭਰਾਵਾ ਜਿਹੜਾ ਛਾਤੀਆਂ ਤੇ ਹੱਥ ਮਾਰ ਮਾਰ ਕੇ ਮਹਿੰਗੀਆਂ ਚੰਪਾ ਵੇਚ ਵੇਚ ਕੇ ਉਹਨੇ ਰੈਸਟੋਰੈਂਟ ਪਾ ਲਿਆ ਹੀ।
ਸਤਿ ਸ੍ਰੀ ਅਕਾਲ ਪੇਟੂ ਭਾਜੀ, ਮੈਂ
ਭਾਜੀ, ਤੁਸੀਂ ਕਿੱਥੋਂ ਆ ਰਹੇ ਜੇ?
ਉਹ ਮਹਿੰਗੀਆਂ ਚਾਂਪਾਂ ਜੇ ਮੈਂ ਵੇਚੀਆਂ ਨਾ ਤੇ ਉਹ ਪਿਓਰ ਸੀ, ਤੇ ਜੇ ਮੈਂ ਪਿਓਰ ਚਾਂਪਾਂ ਖਵਾਈਆਂ ਤੇ ਮੈਂ ਵਰਲਡ ਵਾਈਡ viral ਹੋਇਆ, ਤੇ ਜੇ ਮੈਂ ਚਾਰ ਪੈਸੇ ਕਮਾਏ ਤੇ ਖੋਲਿਆ
ਭਾਜੀ, ਇੱਥੇ ਰੈਸਟੋਰੈਂਟ ਥੋੜਾ ਥਾਪੀ ਮਾਰ ਤੇ ਦਿਖਾ ਦਿਓ ਪਹਿਲਾਂ।
ਜੇ ਮਢੀਰ ਨਾ ਨਚਾਈ ਨਾਲੇ ਅੱਤ ਨਾ ਕਰਾਈ, ਫਿਰ ਦੁਨੀਆ ਤੇ ਆਉਣ ਦਾ ਕੀ ਫਾਇਦਾ? ਆਏ ਆਏ।
ਤੇ ਭਾਜੀ, ਹੁਣ ਇਹ ਤਾਂ ਹੋ ਗਈ ਹਾਏ, ਇੱਕ ਵਾਰੀ ਚੰਪਾ ਵੀ ਦਿਖਾ ਦਈਏ ਵਧੀਆ ਵਾਲੀਆਂ।
ਹਾਂ।
ਭਾਜੀ, ਠੱਟੀ ਫੋਨ ਟੱਟੀ ਚਾਂਪ ਆ ਤੇਰੀ ਚਾਂਪ ਏ।
ਭਰਾਵਾ, ਟੱਟੀ ਨੀ ਊ, ਖੱਟੀ ਊ।
ਅੱਛਾ। ਭਾਜੀ, ਦੀ ਦਈ ਆ ਰਹੀ ਜੇ।
ਉਹੀ ਤਈ ਜਾ ਰਿਹਾ ਜਿਹੜਾ ਤੂੰ ਤਈ ਜਾ ਰਿਹਾ ਭਾ, ਖੱਟੇ ਰੰਗ ਦੀ ਚਾਂਪ ਤੇ ਖੱਟੇ ਰੰਗ ਦਾ ਫੋਨ। ਆਹ ਦੇਖ, ਆ ਮੈਦੇ ਵਾਲੀ ਚਾਂਪ ਖਾ ਖਾ ਕੇ ਲੋਕੀ ਸਟੰਟ ਪਵਾਈ ਜਾਂਦੇ ਆ। ਆ ਸਾਡੀ ਹੰਡਰਡ ਪਰਸੈਂਟ ਪਿਓਰ ਸੋਇਆ ਚਾਂਪ ਜਿਹੜੀ ਨੋ ਵੀਟ, ਨੋ ਮੈਦਾ, ਨੋ ਗਲੂਟਨ। ਉਸ ਤੋਂ ਬਾਅਦ ਸਾਡਾ ਗ੍ਰੇਵੀ ਵਾਲਾ ਮਟਨ ਰੋਗਨ ਜੋਸ਼ ਚਾਂਪ। ਉਸ ਤੋਂ ਬਾਅਦ ਉਹ ਭਰਾਵਾ, ਟੱਟਾ ਨਹੀਂ ਊ, ਖੱਟਾ ਹੀ।
ਕੋਈ ਵੀ ਭਾਜੀ ਟੱਟਾ ਰਹਿੰਦੇ। ਮੈਂ ਜਿਹੜੀ ਚੀਜ਼ ਵੇਚ ਰਿਹਾ ਉਹੀ ਕਹਿਣਾ।
ਆ ਬਸ ਠੀਕ ਆ, ਤੂੰ ਛੱਡ ਉਹਨੂੰ। ਆ ਵੇਖ, ਦਾਲ ਵੇਸਣ ਤੇ ਸੋਇਆ ਦਾ ਬਣਿਆ ਹੋਇਆ ਫਿਸ਼ ਟਿੱਕਾ ਜਿਹੜਾ ਕਿ ਵੈਜੀਟੇਰੀਅਨ ਆ, ਜਿਹਨੂੰ ਬਣਾਉਣ ਚ ਕਿਸੇ ਦੀ ਜਾਨ ਨਹੀਂ ਗਈ ਤੇ ਸਵਾਦ ਪੂਰਾ ਮੱਛੀ ਵਾਲਾ।
ਮੱਛੀ ਵਾਲਾ?
ਹਾਂਜੀ।
ਮੱਛੀ ਖਾਈਏ ਫਿਰ ਆਪਾਂ।
ਹਾਂਜੀ।